ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ ਲਗਾਤਾਰੇ ਸਵਾਲ ਪੈਦਾ ਹੋ ਰਹੇ ਸੀ ਕਿ ਅਮਰਦਾਤ ਯਾਤਰਾ ਇਸ ਵਾਰ ਸ਼ੁਰੂ ਹੋਵੇਗੀ ਜਾਂ ਨਹੀਂ ਕਿਉਂਕਿ ਮਾਹੌਲ ਬਹੁਤ ਤਣਾਅਪੂਰਨ ਬਣਿਆ ਹੋਇਆ ਜਿਸ ਤਰੀਕੇ ਦੇ ਨਾਲ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ ਉਸ ਤੋਂ ਬਾਅਦ ਪੂਰਾ ਡਰ ਤੇ ਸਹਿਮ ਦਾ ਮਾਹੌਲ ਬਣਿਆ ਕਸ਼ਮੀਰ ਦੇ ਵਿੱਚ ਜਿਹੜੇ ਟੂਰਿਸਟ ਸੀਗੇ ਉਹਨਾਂ ਦੀ ਗਿਣਤੀ ਵੀ ਘਟੀ ਇਥੋਂ ਤੱਕ ਕਿ ਉਸ ਘਟਨਾ ਤੋਂ ਬਾਅਦ ਤਮਾਮ ਦੇਸ਼ ਭਰ ਦੇ ਅੰਦਰ ਪੰਜਾਬ ਦੇ ਅੰਦਰ ਵੀ ਟੂਰਜ਼ ਦੀ ਕਮੀ ਜ਼ਰੂਰ ਹੋਈ ਟੂਰਿਜ਼ਮ ਜ਼ਰੂਰ ਘਟਿਆ ਜਿਸ ਤੋਂ ਬਾਅਦ ਬੜੇ ਸਵਾਲ ਆ ਰਹੇ ਸੀ ਤਾਂ ਹੁਣ ਵੱਡੀ ਅਪਡੇਟ ਲੈ ਕੇ ਅਮਰਨਾਥ ਯਾਤਰਾ ਦੇ ਉੱਤੇ ਵੱਡੀ ਅਪਡੇਟ ਲੈ ਕੇ ਅਸੀਂ ਹਾਜ਼ਰ ਹੋਏ ਹਾਂ ਵੱਡੀ ਖਬਰ ਸਾਂਝੀ ਕਰਾਂਗੇ ਅਮਰਨਾਥ ਯਾਤਰਾ ਸ਼ੁਰੂ ਹੋਵੇਗੀ ਪਾਰਕ ਯਮੇ ਸ਼ੁਰੂ ਹੋਵੇਗੀ ਇਸ ਦੇ ਬਾਰੇ ਜਾਣਕਾਰੀ ਲਵਾਂਗੇ ਪਹਿਲਾਂ ਆਪਾਂ ਜੋੜ ਲੈਣੇ ਆ ਮੇਰੇ ਨਾਲ ਮੇਰੇ ਸਾਥੀ ਰਾਉ ਬਰਦਾ ਸਿੰਘ ਬੈਣੀਪਾਲ ਮੌਜੂਦ ਰਹਣਗੇ ਜਿਹੜੇ ਸਾਨੂੰ ਪਲ ਪਲ ਦੀ ਤੇ ਪੂਰੀ ਅਪਡੇਟ ਦੇਣਗੇ ਅਮਰਨਾਥ ਯਾਤਰਾ ਕਰਾਈ ਜਾਵੇਗੀ ਤਾਂ ਕਿਵੇਂ ਕਰਾਈ ਜਾਵੇਗੀ ਕੀ ਪ੍ਰੋਟੋਕਾਲ ਤੈਅ ਕੀਤੇ ਗਏ ਨੇ ਮੀਟਿੰਗ ਹੋਈ ਆ ਹਾਈ ਲੈਵਲ ਮੀਟਿੰਗ ਹੋਈ ਆ ਜਿਸ ਦੇ ਵਿੱਚ ਕੀ ਕੁਝ ਫੈਸਲੇ ਲਏ ਗਏ ਨੇ ਰਾਵ ਰੇਂਦਰ ਜੀ ਵੱਲ ਚਲਦੇ ਆਂ राव ਜੀ ਅਮਰਨਾਥ ਯਾਤਰਾ ਇੱਕ ਵੱਡਾ ਸਸਪੈਂਸ ਬਣਿਆ ਹੋਇਆ ਸੀ ਜਿਹੜੇ ਸ਼ਰਧਾਲੂ ਨੇ ਲੱਖਾਂ ਸ਼ਰਧਾਲੂ ਹਰ ਸਾਲ ਅਸੀਂ ਜਾਣਦੇ ਆਂ ਕਿ ਮੱਥਾ ਟੇਕਣ ਵਾਸਤੇ ਨਤਮਸਤਕ ਹੋਣ ਵਾਸਤੇ ਜਾਂਦੇ ਆ ਪਰ ਇੱਕ ਡਰ ਤੇ ਸਹਿਮ ਦਾ ਮਾਹੌਲ ਜੋ ਅੱਜ ਦੇ ਸਮੇਂ ਬਣਿਆ ਹੋਇਆ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਅਮਰਨਾਥ ਯਾਤਰਾ ਸ਼ੁਰੂ ਤਾਂ ਹੋਣ ਜਾ ਰਹੀ ਹੈ ਪਰ ਕਿਵੇਂ ਸ਼ੁਰੂ ਹੋਵੇਗੀ ਇਹ ਪੂਰੀ ਅਪਡੇਟ ਅਸੀਂ ਚਾਹੁੰਦੇ ਆਂ ਕਿ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰੋ ਆ ਦੇਖੋ ਰਾਦੀਪ ਜਦੋਂ 22 ਅਪ੍ਰੈਲ ਨੂੰ ਜਿਸ ਤਰੀਕੇ ਦੇ ਨਾਲ ਅਟੈਕ ਹੋਇਆ ਪਹਿਲਗਾਮ ਦੇ ਵਿੱਚ ਤੇ ਉਸ ਤੋਂ ਬਾਅਦ ਹੀ ਇਹ ਗੱਲਾਂ ਆਉਣ ਲੱਗੀਆਂ ਸੀ ਕਿ ਅਮਰਨਾਥ ਯਾਤਰਾ ਦਾ ਕੀ ਹੋਊਗਾ ਕਿਉਂਕਿ ਅਮਰਨਾਥ ਯਾਤਰਾ ਹਰ ਸਾਲ ਹੁੰਦੀ ਹੈ ਤੇ ਦੇਸ਼ ਦੀ ਇੱਕ ਸਭ ਤੋਂ ਵੱਡੀ ਯਾਤਰਾਵਾਂ ਦੇ ਵਿੱਚੋਂ ਧਾਰਮਿਕ ਯਾਤਰਾਵਾਂ ਨੇ ਜਿਹੜੀਆਂ ਉਹਦੇ ਵਿੱਚੋਂ ਇੱਕ ਆ ਅਮਰਨਾਥ ਯਾਤਰਾ ਜਿਹਦੇ ਵਿੱਚ ਲੱਖਾਂ ਲੋਕ ਨੇ ਜਿਹੜੇ ਉਹ ਜਾਂਦੇ ਨੇ ਅਮਰਨਾਥ ਗੋਫਾ ਤੱਕ ਪਹੁੰਚਦੇ ਨੇ ਬਾਬਾ ਬਰਫਾਨੀ ਦੇ ਦਰਸ਼ਨ ਕਰਦੇ ਨੇ ਹਰ ਸਾਲ ਇੱਕ ਸਿਕਿਉਰਿਟੀ ਦੇ ਜਿਹੜਾ ਬਹੁਤ ਵੱਡਾ ਇੱਕ ਕੰਸਰਨ ਹੁੰਦਾ ਕਿ ਅਮਰਨਾਥ ਯਾਤਰੀਆਂ ਦੇ ਲਈ ਜਿਹੜੀ ਸਿਕਿਉਰਿਟੀ ਹੈ ਉਹ ਪੂਰੀ ਰੱਖੀ ਜਾਂਦੀ ਹੈ ਹਰ ਸਾਲ ਰੱਖੀ ਜਾਂਦੀ ਹੈ ਪਰ ਇਸ ਸਾਲ ਜਦੋਂ ਪਹਿਲਗਾਮ ਦੇ ਵਿੱਚ ਅਟੈਕ ਹੋ ਗਿਆ ਤਾਂ ਸਭ ਨੂੰ ਇਹੀ ਸੀ ਕਿ ਅਮਰਨਾਥ ਯਾਤਰਾ ਕਿਤੇ ਡਿਲੇ ਤਾਂ ਨਹੀਂ ਹੋਏ ਜਾਏਗੀ ਜਾਂ ਅਮਰਨਾਥ ਯਾਤਰਾ ਕਿਤੇ ਇਸ ਸਾਲ ਰੱਦ ਤਾਂ ਨਹੀਂ ਕੀਤੀ ਜਾਊਗੀ ਦੇਖੋ ਤੁਸੀਂ ਅੱਜ ਅਸੀਂ ਕਿਸ ਕਗਾਰ ਤੇ ਖੜੇ ਹਾਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਆ ਅਤਵਾਦੀ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਤਾਂ ਭਾਰਤ ਨੇ 15 ਦਿਨ ਬਾਅਦ 16ਵੇਂ ਦਿਨ ਜਾਂ 15ਵੇਂ ਦਿਨ ਦੀ ਰਾਤ ਨੂੰ ਜਾ ਕੇ ਇਸ ਦਾ ਬਦਲਾ ਲਿਆ ਜਿਵੇਂ ਬੀਤੀ ਰਾਤ ਅਸੀਂ ਦੇਖਿਆ ਕਿ ਪਰਸੋ ਰਾਤ ਜਿਹੜਾ ਇਹ ਸਟ੍ਰਾਈਕ ਹੋਈ ਜਾਂ ਬਹੁਤ ਸਾਰੇ ਅਤਵਾਦੀ ਪਾਕਿਸਤਾਨ ਦੇ ਵਿੱਚ ਸੀ ਉਹ ਮਾਰੇਗੇ ਨੌ ਟਿਕਾਣਿਆਂ ਤੇ ਅਟੈਕ ਕੀਤਾ ਤਾਂ ਇਸ ਤੋਂ ਬਾਅਦ ਜਿਹੜੀ ਅੱਜ ਇੱਕ ਰਾਹਤ ਵਾਲੀ ਖਬਰ ਇਹ ਆ ਰਹੀ ਹੈ ਕਿ ਅਮਰਨਾਥ ਯਾਤਰਾ ਹੋਊਗੀ ਸੋ ਇਹ ਇੱਕ ਜਿਹੜਾ ਸ਼ਸ਼ੋਪੰਦ ਚੱਲਦਾ ਆ ਰਿਹਾ ਸੀ ਕਿ ਅਮਰਨਾਥ ਯਾਤਰਾ ਤੇ ਸਰਕਾਰ ਕੀ ਕਰੂਗੀ ਅਮਰਨਾਥ ਯਾਤਰਾ ਜਿਵੇਂ ਮੈਂ ਪਹਿਲਾਂ ਕਿਹਾ ਕਿ ਡਿਲੇ ਤਾਂ ਨਹੀਂ ਹੋ ਜੇਗੀ ਜਾਂ ਕਿਤੇ ਇਸ ਵਾਰ ਸਸਪੈਂਡ ਹੀ ਕਰ ਦਿੱਤੀ ਜਾਊਗੀ ਕਿ ਨਹੀਂ ਜੀ ਇਸ ਵਾਰ ਤਾਂ ਸੀ ਅਮਰਨਾਥ ਯਾਤਰਾ ਕਰਾ ਹੀ ਨਹੀਂ ਸਕਦੇ ਪਰ ਅਮਰਨਾਥ ਯਾਤਰਾ ਦੇ ਦੇ ਵਿੱਚ ਜਾਣ ਵਾਲੇ ਜਿਹੜੇ ਸ਼ਰਧਾਲੂ ਨੇ ਜਿਹੜੇ ਯਾਤਰੀ ਨੇ ਜਿਹੜੀ ਤਿਆਰੀਆਂ ਕਰ ਰਹੇ ਸੀ ਉਹਨਾਂ ਦੇ ਲਈ ਬੇहद ਇੱਕ ਚੰਗੀ ਖਬਰ ਹੈ ਕਿ ਅੰਬਰਨਾਥ ਯਾਤਰਾ ਤੇ ਜੇਕਰ ਤੁਸੀਂ ਜਾਣ ਦੀ ਤਿਆਰੀ ਕਰ ਰਹੇ ਸੀ ਤਾਂ ਮਾਇੂਸ ਤੁਹਾਨੂੰ ਨਹੀਂ ਹੋਣ ਦੇਗੀ ਸਰਕਾਰ ਹਰ ਹਾਲ ਦੇ ਵਿੱਚ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਅੰਮਰਨਾਥ ਯਾਤਰਾ ਇਸ ਸਾਲ ਵੀ ਸ਼ੁਰੂ ਕਰਾਂਗੇ ਕਿਉਂਕਿ ਹਰ ਸਾਲ ਦੇਖੋ ਜੁਲਾਈ ਦੇ ਵਿੱਚ ਜਦੋਂ ਮੌਸਮ ਠੀਕ ਹੁੰਦਾ ਕਿਉਂਕਿ ਇਹ ਸਾਰਾ ਜਿਹੜਾ ਰਸਤਾ ਰਾਦੀ ਪੂਰਾ ਪਹਾੜੀ ਰਸਤਾ ਹੈ ਤੇ ਸਿਆਲ ਦੇ ਵਿੱਚ ਜਾਂ ਫਿਰ ਜਿਹੜੀ ਵਿੰਟਰ ਅਸੀਂ ਕਹਿੰਦੇ ਆ ਤਾਂ ਵਿੰਟਰ ਦੇ ਵਿੱਚ ਤਾਂ ਇੱਥੋਂ ਲੰਘਣਾ ਪੋਸੀਬਲ ਨਹੀਂ ਹੁੰਦਾ ਸੋ ਇਹ ਮਈ ਤੋਂ ਬਾਅਦ ਜੁਲਾਈ ਦਾ ਉਹ ਮਹੀਨਾ ਐਸਾ ਹੁੰਦਾ ਕਿ ਜਦੋਂ ਬਰਫ਼ਾ ਪਿਗਲਦੀਆਂ ਨੇ ਗਲੇਸ਼ੀਅਰ ਪਿਗਲਦੇ ਨੇ ਤੇ ਮੌਸਮ ਇੱਕ ਠੀਕ ਹੁੰਦਾ ਤੇ ਫਿਰ ਉਸ ਦਰਮਿਆਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਆ ਮੌਸਮ ਦੇ ਨਾਲ ਜਦੋਂ ਗਲੇਸ਼ੀਅਰ ਉੱਪਰੋਂ ਪਿਗਲਦੇ ਨੇ ਜਾਂ ਬਰਫ਼ਾ ਪਿਗਲਦੀਆਂ ਨੇ ਤਾਂ ਬਾਬਾ ਬਰਫਾਨੀ ਦੀ ਗੁਫਾ ਦੇ ਵਿੱਚ ਸ਼ਿਵਲਿੰਗ ਬਣਦਾ ਹੈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਸ ਮੌਕੇ ਜਿਹੜਾ ਸ਼ਿਵਲਿੰਗ ਬਣਦਾ ਫਿਰ ਉਹ ਸ਼ਿਵਲਿੰਗ ਨੂੰ ਦੇ ਦਰਸ਼ਨਾਂ ਦੇ ਲਈ ਜਿਹੜੇ ਦੇਸ਼ ਭਰ ਤੋਂ ਜਾਂ ਦੁਨੀਆ ਭਰ ਤੋਂ ਜਿਹੜੇ ਸ਼ਰਧਾਲੂ ਨੇ ਉਹ ਜਾਂਦੇ ਨੇ ਤਾਂ ਇਸ ਸਾਲ ਵੀ ਜਿਹੜੇ ਬਾਬਾ ਬਰਫਾਨੀ ਦੀ ਦਰਸ਼ਨਾਂ ਦੇ ਲਈ ਜਾਣ ਵਾਲੇ ਸ਼ਰਧਾਲੂ ਜਿਹੜੇ ਆਪਣੀ ਤਿਆਰੀ ਕਰ ਰਹੇ ਸੀ ਤਾਂ ਤੁਸੀਂ ਆਪਣੀ ਤਿਆਰੀ ਕਰੋ ਬਿਨਾਂ ਕਿਸੇ ਡਰ ਤੋਂ ਕਿਉਂਕਿ ਅਮਰਨਾਥ ਯਾਤਰਾ ਹੋਊਗੀ ਤਕਰੀਬਨ ਇਸ ਵੇਲੇ ਜਿਹੜੀ ਖਬਰਾਂ ਆ ਰਹੀਆਂ ਨੇ ਉਹ ਇਹ ਆ ਕਿ 3 ਜੁਲਾਈ ਤੋਂ ਇਹ ਸ਼ੁਰੂਆਤ ਹੈ ਜਿਹੜੀ ਇਹ ਹੋ ਜਾਣੀ ਆ ਜਾਂ 3 ਤੋਂ ਜਿਸ ਤਰੀਕੇ ਦੇ ਨਾਲ ਥੋੜੇ ਥੋੜੇ ਜਿਹੜੇ ਯਾਤਰੀ ਨੇ ਜਾਣੇ ਸ਼ੁਰੂ ਹੋ ਜਾਣਗੇ ਤੇ ਸਭ ਤੋਂ ਵੱਡਾ ਸਵਾਲ ਸਭ ਤੋਂ ਵੱਡਾ ਸਵਾਲ ਦੇਸ਼ ਦੇ ਲੋਕਾਂ ਦਾ ਤੇ ਜਿਹੜੇ ਯਾਤਰਾ ਤੇ ਜਾਣਗੇ ਯਾਤਰੀ ਉਹਨਾਂ ਦਾ ਤੇ ਉਹਨਾਂ ਦੇ ਪਰਿਵਾਰਾਂ ਦਾ ਇਹੀ ਸੀ ਕਿ ਸੁਰੱਖਿਆ ਕਿਸ ਤਰੀਕੇ ਦੇ ਨਾਲ ਹੋਊਗੀ ਕਿ ਕਿਤੇ ਇਸ ਵਾਰ ਅਮਰਨਾਥ ਯਾਤਰਾ ਤੇ ਅਟੈਕ ਤਾਂ ਨਹੀਂ ਕੀਤਾ ਜਾਊਗਾ ਹਾਲਾਂਕਿ ਪਹਿਲਾਂ ਵੀ ਕੋਸ਼ਿਸ਼ਾਂ ਬਹੁਤ ਹੋਈਆਂ ਨੇ ਪਰ ਜਿਹੜੀ ਮਿਲਟਰੀ ਹੈ ਉਹ ਇਸ ਦੀ ਪੂਰੀ ਜ਼ਿੰਮੇਵਾਰੀ ਸੰਭਾਲਦੀ ਆ ਸਾਡੇ ਭਾਰਤੀ ਸੈਨਾ ਦੇ ਜਿਹੜੇ ਬਹਾਦਰ ਜਵਾਨ ਨੇ ਉਹ ਤੁਸੀਂ ਦੇਖੋ ਕਿ ਦਿਨ ਰਾਤ 24 ਘੰਟੇ ਲੱਗੇ ਰਹਿੰਦੇ ਨੇ ਇਹਨਾਂ ਯਾਤਰੀਆਂ ਦੀ ਸੇਵਾ ਦੇ ਵਿੱਚ ਵੀ ਤੇ ਸੁਰੱਖਿਆ ਦੇ ਵਿੱਚ ਵੀ ਸੋ ਇਸ ਵੇਲੇ ਤਾਂ ਖਬਰਾਂ ਇਹ ਆ ਰਹੀਆਂ ਨੇ ਕਿ ਤਕਰੀਬਨ ਡੇਢ ਲੱਖ ਜਿਹੜਾ ਫੌਜੀ ਆ ਉਹ ਇਸ ਅੰਮਰਨਾਥ ਯਾਤਰਾ ਤੇ ਤਨਾਤ ਰਹੂਗਾ ਜਿਹੜਾ ਪੂਰਾ ਜਿੰਨਾ ਵੀ ਰੂਟ ਆ ਇਹ ਚਾਰ ਪੰਜ ਦਿਨ ਦਾ ਉਸ ਸਾਰੇ ਰਸਤੇ ਦੇ ਉੱਤੇ ਤਕਰੀਬਨ ਡੇਢ ਲੱਖ ਫੌਜੀ ਤਨਾਤ ਰਹੂਗਾ ਸੋ ਤੁਸੀਂ ਦੇਖੋ ਹਿਸਾਬ ਲਾ ਕੇ ਕਿ ਪੂਰੇ ਰੂਟ ਤੇ ਜੇਕਰ ਡੇਢ ਲੱਖ ਫੌਜੀ ਦੇਖੋ ਛੋਟਾ ਨਹੀਂ ਹੁੰਦਾ ਇਹ ਆਕੜਾ ਬਹੁਤ ਵੱਡਾ ਆਕੜਾ ਡੇਢ ਲੱਖ ਕਹਿਣ ਨੂੰ ਸੌਖਾ ਸੀ ਕਹਿ ਦਿੰਦੇ ਆ ਪਰ ਜਦੋਂ ਡੇਢ ਲੱਖ ਬੰਦਾ ਖੜਾਇਆ ਜਾਂਦਾ ਜਾਂ ਫੌਜੀ ਖੜਾਇਆ ਜਾਂਦਾ ਫੇਰ ਤੁਸੀਂ ਦੇਖੋ ਕਿ ਕਿੱਥੇ ਤੱਕ ਪਹੁੰਚਦੀ ਆ ਗੱਲ ਜੀ ਸੋ ਜੇਕਰ ਇਹ ਬਿਲਕੁਲ ਐਸੇ ਤਰੀਕੇ ਦੇ ਨਾਲ ਰਿਹਾ ਜੇਕਰ 1 ਡੇਢ ਲੱਖ ਮੈਂ ਮੈਂ ਡੇਢ ਲੱਖ ਫੌਜੀਆਂ ਦੀ ਗੱਲ 'ਚ ਐਡ ਆਨ ਕਰਨਾ ਚਾਹਣਾ rau ji ਇਹ ਜਿਹੜੀ ਖਬਰ ਅਸੀਂ ਦੇ ਰਹੇ ਆ ਇਹ ਪੰਜਾਬੀ ਟਰਬਿਊਨ ਦੇ ਹਵਾਲੇ ਤੋਂ ਦੇ ਰਹੇ ਆ ਪੰਜਾਬੀ ਟਰਬਿਊਨ ਦੇ ਵੱਲੋਂ ਇੱਕ ਖਬਰ ਛਾਪੀ ਗਈ ਹੈ ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਮੈਂ ਨਾਲ ਇਹ ਵੀ ਜਾਨਣਾ ਚਾਹਣਾ ਕਿ ਇਹ ਵੀ ਜ਼ਰੂਰ ਚਰਚਾਵਾਂ ਹਨ ਕਿਉਂਕਿ ਜਿਹੜਾ ਰੂਟ ਆ ਰੂਟ ਜੇਕਰ ਆਪਾਂ ਗੱਲ ਕਰੀਏ ਤੇ ਜੰਮੂ ਕਸ਼ਮੀਰ ਸ਼੍ਰੀਨਗਰ ਵੇਚਦੀ ਲੰਕ ਜਾਣਾ ਪੈਂਦਾ ਪਹਿਲਗਾਮ ਵਾਲਾ ਵੀ ਰੂਟ ਜਿਹੜਾ ਪੈਂਦਾ ਜਿੱਥੇ ਇਹ ਅਟੈਕ ਹੋਇਆ ਤਾਂ ਜਿਹੜਾ ਪਹਿਲਗਾਮ ਵਾਲਾ ਰੂਟ ਆ ਕਿ ਉਸ ਦੇ ਉੱਤੇ ਹੁਣ ਪ੍ਰਵਾਨ ਕੀ ਉਸ ਰੂਟ ਤੋਂ ਦਿੱਤੀ ਜਾਵੇਗੀ ਜਾਂ ਫਿਰ ਕੋਈ ਵੱਖਰਾ ਇਹਦੇ ਵਾਸਤੇ ਰੂਟ ਤਿਆਰ ਕੀਤਾ ਜਾਵੇਗਾ ਇਹ ਵੀ ਅਸੀਂ ਜ਼ਰੂਰ ਚਾਹੁੰਦੇ ਹਾਂ ਜੇ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕੋ ਪਰ ਨਾਲ ਮੈਂ ਦਰਸ਼ਕਾਂ ਨੂੰ ਜ਼ਰੂਰ ਇਸ ਬਾਰੇ ਦੱਸਣਾ ਚਾਹਣਾਗਾ ਕਿ ਜਿਹੜਾ ਅਮਰਨਾਥ ਯਾਤਰਾ ਨੂੰ ਲੈ ਕੇ ਸਰਕਾਰ ਪੂਰੀ ਪਾਵਨ ਦਾ ਸਰਕਾਰ ਦੇ ਵੱਲੋਂ ਕੀ ਆ ਕਿ ਲੱਖਾਂ ਸ਼ਰਧਾਲੂਆਂ ਦੀ ਸ਼ਰਧਾ ਕੀ ਉਹਨਾਂ ਸ਼ਰਧਾ ਨੂੰ ਅਸੀਂ ਉਹਨਾਂ ਦੀਆਂ ਅਰਦਾਸਾਂ ਨੂੰ ਮਨੁਕਾਮਨਾ ਨੂੰ ਬਹੁਤ ਸਾਰੇ ਲੋਕ ਪਲੈਨਿੰਗ ਕਰਦੇ ਆ ਬਹੁਤ ਸਾਰਿਆਂ ਦੀਆਂ ਮਨੋ ਕਾਮਨਾਵਾਂ ਹੁੰਦੀਆਂ ਨੇ ਇੱਕ ਸ਼ਰਧਾ ਜਿਹੜੀ ਉੱਥੇ ਜਾ ਕੇ ਮੱਥਾ ਟੇਕਣ ਦੀ ਹੁੰਦੀ ਹੈ ਦਰਸ਼ਨ ਕਰਦੀ ਹੁੰਦੀ ਹੈ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਹ ਫੈਸਲਾ ਲਿਆਗਾ ਕਿ ਹਰ ਹਾਲ ਦੇ ਵਿੱਚ ਅਸੀਂ ਇਹ ਯਾਤਰਾ ਕਰਵਾਵਾਂਗੇ ਜੀ 라ਉ ਜੀ ਰੂਟ ਦੇ ਬਾਰੇ ਜ਼ਰੂਰ ਜਾਣਕਾਰੀ ਜਿਵੇਂ ਜਿਵੇਂ ਰਾਜੀ ਤੁਸੀਂ ਗੱਲ ਕਰਦੇ ਹੋ ਕਿ ਦੇਖੋ ਜਿਹੜਾ ਪੈ ਲਗਾਵਾਂ ਵਾਲਾ ਰੂਟ ਆ ਹਨਾ ਇਹ ਰਸਤਾ ਦੇਖੋ ਲੰਬਾ ਤਾਂ ਹੈਗਾ ਲੰਬਾ ਤਾਂ ਹੈਗਾ ਪਰ ਕਹਿੰਦੇ ਕਿ ਇਹ ਥੋੜਾ ਜਿਹਾ ਸੁਖਾਲਾ ਆ ਦੂਸਰੇ ਰਸਤੇ ਦੀ ਥਾਂ ਤੇ ਜਿਹੜਾ ਦੂਸਰੇ ਪਾਸੇ ਬਾਲਟਾਲ ਜਿਹੜਾ ਰੂਟ ਹੈ ਨਾ ਉਹ ਜਿਹੜੀਆਂ ਸਲੋਪਸ ਨੇ ਜਾਂ ਜਿਹੜੀਆਂ ਚੜਾਈ ਹੈਗੀ ਆ ਪਹਾੜਾਂ ਦੀ ਉਹ ਤਿੱਖੀ ਹੈ ਹੂੰ ਸੋ ਉਹ ਤਿੱਖੇ ਸਿੱਧੇ ਜਿਹੜੇ ਪਹਾੜ ਨੇ ਉਹ ਚੜਨ ਦੇ ਵਿੱਚ ਮੁਸ਼ਕਲ ਹੁੰਦੀ ਆ ਹਾਲਾਂਕਿ ਰੂਟ ਉਹ ਸ਼ਾਰਟ ਪੈਂਦਾ ਜੀ ਇਹ ਜਿਹੜਾ ਪਹਿਲਗਾਮ ਵਾਲਾ ਰੂਟ ਆ ਇਹ ਲੰਬਾ ਪੈਂਦਾ ਪਰ ਕਹਿੰਦੇ ਕਿ ਜਿਹੜੇ ਯਾਤਰੀ ਜਾਂਦੇ ਨੇ ਹਰ ਸਾਲ ਉਹ ਇਸ ਰੂਟ ਨੂੰ ਪ੍ਰੈਫਰ ਕਰਦੇ ਨੇ ਕਿਉਂਕਿ ਸੁੰਦਰਤਾ ਬਹੁਤ ਜ਼ਿਆਦਾ ਹੈ ਇਸ ਆਸ-ਪਾਸ ਕਿਉਂਕਿ ਪਹਿਲਗਾਮ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੇ ਟੂਰਿਸਟ ਵੀ ਹੈ ਨਾ ਮਾਰੇ ਗਏ ਨੇ ਤੇ ਉਹ ਉਹ ਸੁੰਦਰਤਾ ਨੂੰ ਇੰਜੋਏ ਕਰਨ ਹੀ ਗਏ ਸੀ ਆਪਣੇ ਪਰਿਵਾਰਾਂ ਦੇ ਨਾਲ ਆਪਣੇ ਰਿਸ਼ਤੇਦਾਰਾਂ ਦੇ ਨਾਲ ਉਹ ਛੁੱਟੀਆਂ ਬਤਾਉਣ ਗਏ ਸੀ ਤੇ ਕਿਹਾ ਜਾਂਦਾ ਜਿਹੜਾ ਜੰਮੂ ਕਸ਼ਮੀਰ ਨੂੰ ਕੀ ਦੁਨੀਆ ਦਾ ਜਿਹੜਾ ਸਵਰਗ ਹੈਗਾ ਆ ਇਹ ਨਹੀਂ ਸਵਿਟਜ਼ਰਲੈਂਡ ਦੇ ਨਾਲ ਨਹੀਂ ਸਵਿਟਜ਼ਰਲੈਂਡ ਕਹਿ ਦਿੱਤਾ ਜਾਂਦਾ ਆ ਸੋ ਉਸ ਚੀਜ਼ ਦਾ ਅਨੁਭਵ ਕਰਨ ਦੇ ਲਈ ਉਸ ਆਨੰਦ ਨੂੰ ਹਾਸਲ ਕਰਨ ਦੇ ਲਈ ਹੀ ਸਲਾਨੀ ਜਾਂਦੇ ਨੇ ਤੇ ਜਿਹੜੇ ਅਮਰਨਾਥ ਯਾਤਰਾ ਤੇ ਯਾਤਰੀ ਵੀ ਜਾਂਦੇ ਨੇ ਉਹ ਵੀ ਚਾਹੁੰਦੇ ਨੇ ਕਿ ਜਿੱਥੇ ਬਾਬਾ ਪਰਫਾਨੀ ਦਿੱਤਾ ਸੀ ਦਰਸ਼ਨ ਕਰਨੇ ਹੀ ਨੇ ਪਰ ਨਾਲ ਦੀ ਨਾਲ ਜਿਹੜੀਆਂ ਇਸ ਤਰੀਕੇ ਦੀਆਂ ਆਸ-ਪਾਸ ਸਿਨਰੀਆਂ ਹੁੰਦੀਆਂ ਨੇ ਬਹੁਤ ਮਨਮੋਹਣੇ ਪਹਾੜ ਪਹਾੜਾਂ ਦੇ ਉੱਤੇ ਦੂਰ ਤੱਕ ਪਈ ਬਰਫ਼ ਗਲੇਸ਼ੀਅਰ ਦਿਖਦੇ ਨੇ ਸੋ ਉਸ ਚੀਜ਼ ਨੂੰ ਇੰਜੋਏ ਵੀ ਕਰਦੇ ਨੇ ਅ ਅਮਰਨਾਥ ਯਾਤਰਾ ਦੇ ਯਾਤਰੀ ਨੇ ਜਿਹੜੇ ਸੋ ਇਹ ਰੂਟ ਲੰਬਾ ਤਾਂ ਪੈਂਦਾ ਅ 4-5 ਦਿਨ ਕਹਿੰਦੇ ਇਹਦੇ ਤੇ ਐਕਸਟਰਾ ਚਲੇ ਜਾਂਦੇ ਨੇ ਅ ਤਕਰੀਬਨ ਇਹ 36 ਕਿਲੋਮੀਟਰ ਦਾ ਫਰਕ ਕਹਿੰਦੇ ਇਹ ਇਸ ਤਰੀਕੇ ਨਾਲ ਪੈ ਜਾਂਦਾ ਜਦੋਂ ਕਿ ਬਾਲਟਾਲ ਵਾਲਾ ਰੂਟ ਹੈ ਕਹਿੰਦੇ ਇਹ ਸ਼ਾਰਟਰ ਪੈਂਦਾ ਬਟ ਜਿਵੇਂ ਮੈਂ ਦੱਸਿਆ ਕਿ ਉਹ ਵੱਡੀਆਂ ਚ ਚੜ੍ਹਾਈਆਂ ਜ਼ਿਆਦਾ ਸਿੱਧੀਆਂ ਨੇ ਥੋੜਾ ਜਿਹਾ ਔਖਾ ਉਹਦੇ ਰਾਸਤੇ ਦੇ ਥੋੜਾ ਜਿਹਾ ਥੋੜਾ ਜਿਹਾ ਔਖਾ ਆ ਤੇ ਇਸ ਕਰਕੇ ਇਹ ਇਹ ਚੀਜ਼ਾਂ ਨੇ ਸੋ ਜੇ ਆਪਾਂ ਟੋਟਲ ਆਪਾਂ ਰੂਟ ਦੀ ਗੱਲ ਕਰੀਏ ਜੇ ਉਹ ਵੀ ਆਪਾਂ ਨੂੰ ਦੱਸ ਦਈਏ ਕਿ ਪਹਿਲਗਾਮ ਤੋਂ ਆ ਇਸ ਤਰੀਕੇ ਦੇ ਨਾਲ ਇਹ ਜਿਹੜੀ ਯਾਤਰਾ ਇਸ ਦੀ ਸ਼ੁਰੂ ਹੁੰਦੀ ਹੈ ਤੇ ਬਹੁਤ ਸਾਰੇ ਜਿਹੜੇ ਪੁਆਇੰਟ ਨੇ ਉਹ ਆਉਂਦੇ ਨੇ ਚੰਦਨਵਾੜੀ ਆਉਂਦਾ ਪੀਸੂ ਟਾਪ ਆਉਂਦਾ ਫਿਰ ਨਾਗਾ ਕੋਟੀ ਆਉਂਦਾ ਤੇ ਪੱਪੀਵਲ ਆਉਂਦਾ ਆ ਤੇ ਸੰਗਮ ਆਉਂਦਾ ਫਿਰ ਸੰਗਮ ਤੋਂ ਬਾਅਦ ਇੱਕ ਦੂਸਰੇ ਪਾਸੇ ਨੂੰ ਵੀ ਜਿਹੜੀ ਆ ਇਹ ਬਾਲਟਾਲ ਵਾਲਾ ਜਿਹੜਾ ਰੋਡ ਆ ਉੱਥੇ ਜਿਹੜਾ ਉਹ ਸੜਕ ਆਉਂਦੀ ਆ ਉਹ ਸੰਗਮ ਤੇ ਦੋਨੇ ਇਹ ਸੜਕਾਂ ਮਿਲਦੀਆਂ ਨੇ ਜਿਹੜੇ ਰਸਤੇ ਮਿਲਦੇ ਨੇ ਕਿ ਬਾਲਟਾਲ ਵਾਲਾ ਅਸੀਂ ਪਹਿਲਾਂ ਦੱਸਿਆ ਕਿ ਉਹ ਜਿਹੜਾ ਜਿਆਦਾ ਚੜਾਈ ਵਾਲਾ ਸੋ ਉੱਥੇ ਜਿਹੜੇ ਖਾਸ ਤੌਰ ਤੇ ਹੁੰਦੇ ਨੇ ਕਿ 40-50 ਸਾਲ ਤੋਂ ਉੱਤੇ ਜਾਂ 60 ਸਾਲ ਤੋਂ ਉੱਤੇ ਵਾਲੇ ਯਾਤਰੀ ਨੇ ਫਿਰ ਉਹਨਾਂ ਨੂੰ ਥੋੜੀ ਜਿਹੀ ਸਮੱਸਿਆ ਆਉਦੀ ਆ ਉਸ ਚੀਜ਼ ਦੀ ਫਿਰ ਉਸ ਕਰਕੇ ਅ ਅੱਛਾ ਜਿਹੜੇ ਖੱਤਰ ਘੋੜੇ ਅਸੀਂ ਦੇਖਦੇ ਆ ਕਿ ਯਾਤਰੀ ਲੈਂਦੇ ਨੇ ਉਹ ਵੀ ਜਿਆਦਾ ਪਹਿਲਗਾਂ ਵਾਲੇ ਰੂਟ ਤੋਂ ਦੀ ਜਾਂਦੇ ਨੇ ਕਿਉਂਕਿ ਉਹ ਖੱਤਰਾਂ ਦੇ ਲਈ ਚੱਲਣ ਦੇ ਲਈ ਆਸਾਨ ਹੁੰਦਾ ਦੂਰੀ ਜਿਹੜੀ ਆ ਘੱਟ ਵੱਧ ਹੋਵੇ ਵੱਧ ਹੋਵੇ ਉਹ ਕੋਈ ਸਮੱਸਿਆ ਨਹੀਂ ਪੈਂਦੀ ਪਰ ਉਹ ਸੇਫ ਹੈਗਾ ਆ ਵੱਡੀ ਗੱਲ ਇਹ ਹੈ ਕਿ ਸੇਫ ਹੈ ਸੋ ਪਰ ਇਹਨਾਂ ਦੋਨਾਂ ਰੂਟਾਂ ਦੇ ਵਿੱਚੋਂ ਮੈਨੂੰ ਲੱਗਦਾ ਕਿ ਇੱਕ ਰੂਟ ਚੁਣਿਆ ਜਾਊਗਾ ਸ਼ਾਇਦ ਪਹਿਲਗਾਮ ਵਾਲਾ ਰੂਟ ਹੀ ਚੁਣਿਆ ਜਾਊਗਾ ਜ਼ਿਆਦਾਤਰ ਤੇ ਇਸ ਤੇ ਹੀ ਜਿਹੜੀ ਜ਼ਿਆਦਾ ਸੁਰੱਖਿਆ ਮੈਨੂੰ ਲੱਗਦਾ ਕਿ ਰੱਖੀ ਜਾਊਗੀ ਪਰ ਇਹਦੇ ਨਾਲ ਰਾਜੀਪੁਰ ਹੋਰ ਬਹੁਤ ਸਾਰੀਆਂ ਅਪਡੇਟਸ ਨੇ ਜੀ ਜਿਵੇਂ ਕੱਲ ਤੋਂ ਤੁਸੀਂ ਦੇਖਿਆ ਕਿ ਕੱਲ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਲੈਕਆਊਟ ਰਿਹਾ तकरीबन ਕੱਲ ਸ਼ਾਮ 4 ਵਜੇ ਤੋਂ ਲੈ ਕੇ ਮੌਕ ਡ੍ਰਿਲਾਂ ਕੀਤੀਆਂ ਗਈਆਂ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਕਿਉਂਕਿ ਅਸੀਂ ਤਾਂ ਸਰਹੱਦ ਤੇ ਬੈਠੇ ਆ ਬਿਲਕੁਲ ਜਾਂ ਪੰਜਾਬ ਦੇ ਜਾਂ ਉਤੋਂ ਵੀ ਜਿਹੜਾ ਜ਼ਿਆਦਾ ਕਹਿ ਲੋ ਕਿ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਬਿਲਕੁਲ ਇਹ ਹਨਾ ਫਜ਼ਲਕਾ ਹੋ ਗਿਆ ਫਿਰੋਜ਼ਪੁਰ ਹੋ ਗਿਆ ਅੰਮ੍ਰਿਤਸਰ ਤਰਨਤਾਰਨ ਪਠਾਨਕੋਟ ਗੁਰਦਾਸਪੁਰ ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ ਲੋਕ ਡਰੇ ਹੋਏ ਸੀ ਹੁਣ ਕੱਲ ਵੀ ਅਸੀਂ ਦੇਖਿਆ ਕਿ ਲੋਕ ਤਾਂ ਸਮਾਨ ਚੱਕ ਕੇ ਲੈ ਕੇ ਜਾ ਰਹੇ ਸੀ ਆਪਣਾ ਸੇਫ ਥਾਵਾ ਤੇ ਕਿਉਂਕਿ ਲੋਕਾਂ ਨੂੰ ਲੱਗਦਾ ਕਿਉਂਕਿ ਉਹਨਾਂ ਨੇ 1971 ਵਾਲੀ ਜੰਗ ਦੇਖੀ ਹੋਈ ਹੈ 1965 ਪਹਿਲਾ ਦੇਖੀ ਤਾਂ 1971 ਵਾਲੀ ਵੀ ਦੇਖੀ ਹੋਈ ਆ ਕਿਉਂਕਿ ਉਸ ਵੇਲੇ ਵੀ ਪਾਕਿਸਤਾਨੀ ਫੌਜਾਂ ਅੰਦਰ ਆ ਗਈਆਂ ਸੀ ਕਿਉਂਕਿ ਜਿਹੜੀ ਭਾਰਤੀ ਮਿਲਟਰੀ ਸੀ ਉਹਦਾ ਜ਼ਿਆਦਾ ਫੋਕਸ ਬੰਗਲਾਦੇਸ਼ ਦੇ ਵੱਲ ਸੀਗਾ ਜਿਹੜਾ ਪੂਰਬੀ ਪਾਕਿਸਤਾਨ ਸੀ ਉਸ ਨੂੰ ਆਜ਼ਾਦ ਕਰਾਉਣ ਤੇ ਜ਼ਿਆਦਾ ਫੋਕਸ ਸੀਗਾ ਤੇ ਉਸ ਵੇਲੇ ਵੀ ਕਈ ਵਾਰ ਜਦੋਂ ਦੇਖਿਆ ਪਾਕਿਸਤਾਨ ਦੀ ਉਹਦੋਂ ਸੈਨਾਮਾ ਨੇ ਕਿ ਇੰਡੀਅਨ ਆਰਮੀ ਦਾ ਫੋਕਸ ਤਾਂ ਪੂਰਬੀ ਪਾਕਿਸਤਾਨ ਜਿਹੜਾ ਕਿ ਹੁਣ ਬੰਗਲਾਦੇਸ਼ ਬਣ ਗਿਆ ਸੀ ਆਜ਼ਾਦ ਕਰਾਇਆ ਇੰਡੀਆ ਨੇ ਕਿ ਉਧਰ ਹੈ ਤਾਂ ਇਧਰੋਂ ਉਹਨਾਂ ਨੇ ਅਟੈਕ ਵੀ ਕਰਤਾ ਸੀਗਾ ਸੋ ਇਸ ਤਰੀਕੇ ਉਦੋਂ ਕਾਫੀ ਜ਼ਿਆਦਾ ਜਿਹੜੀ ਕਹਿੰਦੇ ਕਿ ਕੁਝ ਪਿੰਡ ਨੇ ਪਾਕਿਸਤਾਨ ਦੀ ਫੌਜ ਨੇ ਹੜੱਪ ਲਏ ਸੀ ਕੁਝ ਦਿਨ ਤੱਕ ਤੇ ਉਹ ਪਿੰਡ